ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਸਾਰੇ ਭਰਾਵਾਂ ਨੂੰ, ਸਾਰੇ ਕਿਸਾਨ ਵੀਰਾਂ ਨੂੰ ਮੇਰੇ ਵੱਲੋਂ, ਯਾਨੀ ਕਿ Sidhu Dairy Farm Kalala ਵੱਲੋਂ ਦੀਵਾਲੀ ਦੀ ਲੱਖ ਲੱਖ ਵਧਾਈਆਂ। ਸੋ ਕਿਸਾਨ ਵੀਰੋ, ਅੱਜ ਤੁਹਾਡੇ ਵਾਸਤੇ ਆਪਾਂ ਦੂਜਾ ਸੂਆ ਪਿਓਰ ਐਚਐਫ ਵੱਛੀ ਲੈ ਕੇ ਆਏ ਆ। ਮਗਰ ਵੀ ਵੱਛੀ ਆ, ਦੇਖ ਸਕਦੇ ਹੋ, ਨੇੜ ਤੋਂ ਚੈੱਕ ਕਰਾਵਾਂਗੇ। ਬਹੁਤ ਚੰਗੇ ਸੀਮਨ ਦੀ ਵੱਛੀ ਆ ਇਹ। ਇਹਦਾ ਰਿਕਾਰਡ ਕੋਈ ਵੀ ਵੀਰ ਆਪਣੇ ਤੋਂ ਫੋਨ ਤੇ ਲੈ ਸਕਦਾਗਾ। ਮਾਂ ਦਾ ਰਿਕਾਰਡ ਇਹਦਾ 24-25 ਕਿਲੋ ਦਾ ਪਹਿਲੇ ਸੂਏ ਦਾ ਰਿਹਾਗਾ। ਤੋਰ ਕੇ ਦਿਖਾਵਾਂਗੇ। ਥਣ ਲੇਵਾ ਨੇੜ ਤੋਂ ਚੈੱਕ ਕਰ ਲਓ, ਪੂਰਾ ਸੋਹਣਾ ਮੁੱਠੀ ਵਾਲਾ, ਹੱਥਾਂ ਦੀ ਚਵਾਈ ਵਾਲਾ ਥਣ ਲੱਗਿਆ ਹੋਇਆਗਾ। 24-25 ਕਿਲੋ ਦਾ ਪਲੂਣ ਦਾ ਇਹਦਾ ਰਿਕਾਰਡ ਆ। ਦੂਜਾ ਸੂਆ ਸੂਈ ਆ, ਜੇਰ ਇਹਦੀ ਪੈ ਚੁੱਕੀ ਆ, ਦੇਖ ਸਕਦੇ ਹੋ। ਜੇਰ ਦੀ ਆਪਣੀ ਗਾਰੰਟੀ ਹੋਊਗੀ, ਜੇਰ ਪੈ ਚੁੱਕੀ ਆ। 3 ਘੰਟੇ ਪਹਿਲਾਂ ਹੀ ਸੂਈ ਸੀ, ਮਗਰ ਇਹਦੇ ਵੱਛੀ ਆ। ਆ ਦੇਖ ਸਕਦੇ ਹੋ, ਛੋਟਾ ਕੰਨ ਆ, ਪੂਰੀ ਫੁੱਲ ਬਰੀਡ ਦੇ ਵਿੱਚ ਵੱਛੀ ਆ ਕਿਸਾਨ ਵੀਰੋ। ਅੱਗੇ ਚੰਗੀ ਬਰੀਡ ਤਿਆਰ ਹੋਵੇ ਤੋਂ ਵੀ। ਇਹਦਾ ਕਿਹੜੇ ਸੀਮਨ ਦੀ ਵੱਛੀ ਆ, ਤੁਹਾਨੂੰ ਫੋਨ ਤੇ ਆਪਾਂ ਰਿਕਾਰਡ ਇਹਦਾ ਦੇ ਦਾਂਗੇ। ਸੋ ਤੁਹਾਨੂੰ ਤੋਰ ਕੇ ਦਿਖਾਉਣੇ ਆ ਵਹਿੜ ਦਾ, ਫੇਸ ਕੁਆਲਿਟੀ ਚੈੱਕ ਕਰ ਲਓ ਇੱਕ ਵਾਰ ਤੋਂ। ਅੱਜ ਆਪਾਂ 24 ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ, 24 ਅਕਤੂਬਰ ਨੂੰ ਵੀਡੀਓ ਕਵਰ ਕਰ ਰਹੇ ਹਾਂ। ਸ਼ਾਮ ਨੂੰ 4:30 ਵਜੇ ਦਾ ਟਾਈਮ ਆ ਵੀਡੀਓ ਕਵਰ ਕਰਨ ਦਾ, 24 ਤਰੀਕ। ਦਾ ਦੇਖ ਸਕਦੇ ਹੋ ਤੁਸੀਂ ਇੱਕ ਵਾਰ ਤੋਂ। ਆਇਆ ਪੁੱਤ, ਬਾਹਰੋਂ ਲਿਆ, ਇੱਧਰ ਦੀ ਐਨੂੰ ਲਿਆ। ਉੱਚਾ ਲੰਮਾ ਵੱਡਾ ਕੱਦ ਕਾਠ ਆ, 24-25 ਕਿਲੋ ਦਾ ਰਿਕਾਰਡ ਹੈ ਇਹਦਾ ਪਹਿਲਣ ਦਾ। ਦੂਜਾ ਸੂਆ ਇਹ ਸੂਈ ਆ। ਲੈ ਚੱਲ ਪੁੱਤ ਗਾਹਾਂ, ਅੱਗੇ ਲੈ ਚੱਲ ਧੁੱਪੇ ਟਰੈਕਟਰ ਦੇ ਨਾਲ ਨਾਲ ਲੈ ਚੱਲ, ਲੈ ਚੱਲ। ਘੁਮਾ ਲਾ ਪੁੱਤ, ਘੁਮਾ ਲਾ। ਧਿਆਨ ਨਾਲ, ਹੌਲੀ ਹੌਲੀ ਲਵਿਓਂ ਫੜ ਬੱਚੇ ਨੂੰ, ਤੇਜ਼ੀ ਕਰੂ। ਆਹ ਹਵਾਨੇ ਦੀ ਜੱਜਮੈਂਟ ਕਰ ਸਕਦੇ ਹੋ ਤੁਸੀਂ, ਬਹੁਤ ਸੋਹਣਾ ਹਵਾਨਾ ਕੀਤਾ। ਤਿਆਰ ਇਹਨੇ ਐਤਕੀ 30 ਕਿਲੋ ਦੇ ਕਰੀਬ ਇਹ ਦੁੱਧ ਪਾ ਦੂਗੀ ਚੰਗੀ ਕੇਅਰ ਦੇ ਨਾਲ। ਆ ਵੱਛੀ ਇੱਕ ਵਾਰ ਤੋਂ ਫੇਰ ਕਿਸਾਨ ਵੀਰੋ ਚੈੱਕ ਕਰ ਲਓ, ਇਹ ਤੋਂ ਕੈਮਰਾ ਹਟਾਉਣ ਨੂੰ ਜੀ ਨਹੀਂ ਕਰਦਾ। ਬਹੁਤ ਚੰਗੀ ਬਰੀਡ ਦੀ ਤੇ ਚੰਗੇ ਰਿਕਾਰਡ ਦੀ ਵੱਛੀ ਆ ਇਹ। ਜਿਹੜਾ ਮੇਰਾ ਵੀਰ ਤਿਆਰ ਕਰ ਲਓ, ਅੱਗੇ ਰਿੰਗ 'ਚ ਖੜਨ ਵਾਲੀ ਚੀਜ਼ ਆ ਇਹ। ਦੇਖ ਸਕਦੇ ਹੋ ਤੁਸੀਂ, ਇੱਕ ਦਿਨ ਦਾ ਬੱਚਾ, ਖੁਰਲੀ ਦੇ ਹਮਾਰ ਜਾਂਦੀ ਹੈ ਇਹ। ਸੋ ਜਿਹੜੇ ਮੇਰਾ ਵੀਰਾਂ ਨੂੰ ਇਹ ਵਹਿੜ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।